ਟਾਇਰ ਫਟਿਆ ਔਰ ਟਾਇਰ ਫਟਣ ਦੇ ਨਾਲ ਇੰਨਾ ਕੁ ਜ਼ਿਆਦਾ ਭਿਆਨਕ ਹਾਦਸਾ ਹੋਇਆ ਹੈ ਕਿ ਸਕਾਰਪੀਓ ਗੱਡੀ ਤੇ ਮੋਟਰਸਾਈਕਲ ਦੀ ਟੱਕਰ ਹੋਈ ਹੈ ਔਰ ਇੰਨੀ ਕੁ ਜ਼ਿਆਦਾ ਭਿਆਨਕ ਟੱਕਰ ਹੈ ਕਿ ਇਸ ਟੱਕਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਗੱਡੀ ਦਾ ਤੇ ਮੋਟਰਸਾਈਕਲ ਦਾ ਕੀ ਹਾਲ ਬਣਿਆ ਹੈ। ਨਵੀਂ ਚਮਚਮਾਉਂਦੀ ਇਹ ਚਿੱਟੇ ਰੰਗ ਦੀ ਸਕਾਰਪੀਓ ਗੱਡੀ ਜਿਹੜੀ ਹੈ, ਉਹ ਹੁਣ ਕਬਾੜ ਬਣ ਚੁੱਕੀ ਹੈ। ਇੰਨਾ ਕੁ ਜ਼ਿਆਦਾ ਭਿਆਨਕ ਹਾਦਸਾ ਸੀਗਾ ਕਿ Amritsar ਮੇਨ ਹਾਈਵੇ ਤੇ ਇਹ ਹਾਦਸਾ ਵਾਪਰ ਗਿਆ। ਹਾਲਾਂਕਿ ਪਹਿਲਾਂ ਇਸ ਗੱਡੀ ਦਾ ਟਾਇਰ ਫਟਦਾ ਹੈ ਔਰ ਟਾਇਰ ਫਟਣ ਦੇ ਨਾਲ ਹੀ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਗੱਡੀ ਅਨਬੈਲੈਂਸ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਡਿਵਾਈਡਰ ਦੇ ਨਾਲ ਜਾ ਕੇ ਟਕਰਾਉਂਦੀ ਹੈ, ਤਾਂ ਫਿਰ ਵੱਡਾ ਧਮਾਕਾ ਹੁੰਦਾ ਹੈ, ਤਾਂ ਆਸ-ਪਾਸ ਦੇ ਲੋਕ ਵੀ ਡਰ ਜਾਂਦੇ ਹੈ। ਸੋ ਇਸੇ ਕਾਰਨ ਇਹ ਸਕਾਰਪੀਓ ਗੱਡੀ ਦੀ ਟੱਕਰ ਜਿਹੜੀ ਹੈ, ਉਹ ਬਾਈਕ ਦੇ ਨਾਲ ਹੁੰਦੀ ਆ ਔਰ ਇਹ ਦੁਰਦਸ਼ਾ ਬਾਈਕ ਦੀ ਵੀ ਤੁਸੀਂ ਦੇਖ ਸਕਦੇ ਹੋ। ਰਫ਼ਤਾਰ ਵੀ ਗੱਡੀ ਦੀ ਤੇਜ਼ ਸੀ ਕਿਉਂਕਿ ਇਹ ਮੇਨ ਹਾਈਵੇ ਹੈ, ਪਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਜਦੋਂ ਟਾਇਰ ਫਟਿਆ, ਸਕਾਰਪੀਓ ਗੱਡੀ ਦਾ ਜਦੋਂ ਟਾਇਰ ਫਟ ਜਾਂਦਾ ਹੈ ਔਰ ਟਾਇਰ ਫਟਣ ਦੇ ਨਾਲ ਧਮਾਕਾ ਹੁੰਦਾ ਹੈ, ਤਾਂ ਗੱਡੀ ਅਨਬੈਲੈਂਸ ਹੋ ਜਾਂਦੀ ਹੈ, ਕਿਉਂਕਿ ਜਦੋਂ ਹਾਈਵੇ ਤੇ ਮੇਨ ਗੱਡੀ ਸਪੀਡ ਤੇ ਚੱਲਦੀ ਹੋਵੇ, ਅਚਾਨਕ ਟਾਇਰ ਫਟ ਜੇ, ਤਾਂ ਉਸ ਤੋਂ ਬਾਅਦ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ, ਇਹ ਸਕਾਰਪੀਓ ਗੱਡੀ ਜਿਹੜੀ ਆ, ਉਹਨੇ ਦੋ ਤਿੰਨ ਪਲਟੀਆਂ ਖਾਧੀਆਂ ਜਦੋਂ ਇਹਦਾ ਟਾਇਰ ਫਟ ਗਿਆ। ਟਾਇਰ ਫਟਣ ਤੋਂ ਬਾਅਦ ਦੇ ਵਿੱਚ ਗੱਡੀ ਸਪੀਡ ਦੇ ਵਿੱਚ ਸੀ, ਨਵਾਂ ਮਾਡਲ ਹੈ, ਚਿੱਟੇ ਰੰਗ ਦੀ ਇਹ ਸਕਾਰਪੀਓ ਗੱਡੀ ਜਿਹੜੀ ਕਿ ਹੁਣ ਕਬਾੜ ਬਣ ਚੁੱਕੀ ਹੈ, ਸਾਰੀ ਟੋਟਲੀ ਡੈਮੇਜ ਹੋ ਚੁੱਕੀ ਹੈ। ਮੂਹਰਿਓਂ ਸ਼ੀਸ਼ਾ, ਬੈਕ ਸਾਈਡ ਦੇ ਸ਼ੀਸ਼ੇ ਦੀ ਗੱਲ ਕਰੀਏ, ਬੈਕ ਸਾਈਡ ਤੋਂ ਬਾਡੀ ਦੀ ਇਹਦੀ ਦੀ ਗੱਲ ਕਰੀਏ ਤਾਂ ਸਾਰੀ ਚਕਨਾਚੂਰ ਹੋ ਚੁੱਕੀ ਹੈ। ਤਾਂ ਅਚਾਨਕ ਜਦੋਂ ਇਹ ਟਾਇਰ ਫਟਿਆ, ਇਹ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ ਜਿਹਦੇ ਵਿੱਚ ਟਾਇਰ ਫਟਿਆ ਹੋਇਆ ਹੈ ਔਰ ਟਾਇਰ ਫਟਣ ਦੇ ਨਾਲ ਧਮਾਕਾ ਹੁੰਦਾ ਹੈ, ਤਾਂ ਸਕਾਰਪੀਓ ਗੱਡੀ ਤਿੰਨ ਤੋਂ ਚਾਰ ਪਲਟੀਆਂ ਖਾ ਕੇ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ ਤੇ ਉਸ ਤੋਂ ਬਾਅਦ ਇਹ ਵਾਲੇ ਮੋਟਰਸਾਈਕਲ ਦੇ ਨਾਲ ਜਿਹੜੀ ਕਾਰ ਹੈ, ਉਹ ਟਕਰਾਉਂਦੀ ਹੈ। ਹਾਲਾਂਕਿ ਮੋਟਰਸਾਈਕਲ ਤੇ ਵੀ ਸਵਾਰ ਜਿਹੜਾ ਵਿਅਕਤੀ ਹੈ, ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਜਿਹੜਾ ਸਕਾਰਪੀਓ ਗੱਡੀ ਦਾ ਚਾਲਕ ਸੀ, ਡਰਾਈਵਰ ਸੀਗਾ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਕਿਉਂਕਿ ਤਿੰਨ ਤੋਂ ਚਾਰ ਪਲਟੀਆਂ ਪਈਆਂ ਨੇ ਤਾਂ ਵਿੱਚ ਬੰਦਾ ਬੈਠਾ ਹੋਇਆ ਹੈ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇਨਸਾਨ ਹੈ ਅੰਦਰ ਬੈਠਾ, ਜਦੋਂ ਤਿੰਨ ਤੋਂ ਚਾਰ ਪਲਟੀਆਂ ਪਈਆਂ ਲਗਾਤਾਰ, ਟਾਇਰ ਫਟਣ ਨਾਲ ਇੰਨਾ ਖਤਰਨਾਕ ਇਹ ਹਾਦਸਾ ਵਾਪਰਿਆ ਹੈ। ਜਦੋਂ ਟਾਇਰ ਫਟਿਆ ਮੇਨ ਹਾਈਵੇ ਤੇ, ਤਾਂ ਸਕਾਰਪੀਓ ਗੱਡੀ ਜਿਹੜੀ ਹੈ, ਉਹ ਪਲਟੀਆਂ ਖਾ ਜਾਂਦੀ ਹੈ। ਤਿੰਨ ਤੋਂ ਚਾਰ ਪਲਟੀਆਂ ਗੱਡੀ ਨੇ ਖਾਧੀਆਂ। ਉਸ ਤੋਂ ਬਾਅਦ ਗੱਡੀ ਜਿਹੜੀ ਹੈ, ਮੋਟਰਸਾਈਕਲ ਦੇ ਨਾਲ ਟਕਰਾਉਂਦੀ ਹੈ। ਮੋਟਰਸਾਈਕਲ ਦੇ ਨਾਲ ਟਕਰਾਉਣ ਤੋਂ ਬਾਅਦ ਦੇ ਵਿੱਚ ਜਿਹੜੀ ਡਿਵਾਈਡਰ ਦੇ ਨਾਲ ਗੱਡੀ ਜਾ ਟਕਰਾਉਂਦੀ ਹੈ ਤੇ ਇੰਨੇ ਕੁ ਜ਼ਿਆਦਾ ਭਿਆਨਕ ਇਹ ਹਾਲਾਤ ਬਣੇ ਨੇ ਕਿ ਡਰਾਈਵਰ ਜਿਹੜਾ ਆ ਕਾਰ ਦਾ, ਉਹ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਜਿਹੜਾ ਮੋਟਰਸਾਈਕਲ ਦਾ ਚਾਲਕ ਸੀ, ਉਹਦੇ ਵੀ ਗੰਭੀਰ ਰੂਪ ਦੇ ਨਾਲ ਸੱਟਾਂ ਲੱਗੀਆਂ ਨੇ। ਤਾਂ ਮੇਨ ਹਾਈਵੇ ਤੇ ਇਹ ਬੜਾ ਹੀ ਖਤਰਨਾਕ ਹਾਦਸਾ ਜਿਹੜਾ ਆ ਉਹ ਵਾਪਰਿਆ ਹੈ। ਚੱਲਦੀ ਗੱਡੀ ਦਾ, ਸਕਾਰਪੀਓ ਗੱਡੀ ਦਾ ਟਾਇਰ ਫਟਿਆ ਹੈ। ਟਾਇਰ ਫਟਣ ਦੇ ਨਾਲ ਵੱਡਾ ਧਮਾਕਾ ਹੋਇਆ ਹੈ, ਗੱਡੀ ਪਲਟੀਆਂ ਖਾ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਭਿਆਨਕ ਹਾਦਸਾ ਜਿਹੜਾ ਆ ਉਹ ਵਾਪਰ ਜਾਂਦਾ। ਹਾਲਾਂਕਿ ਦੋਨਾਂ ਜਣਿਆਂ ਨੂੰ, ਜਿਹੜਾ ਮੋਟਰਸਾਈਕਲ ਸਵਾਰ ਸੀ ਤੇ ਜਿਹੜਾ ਇਹ ਗੱਡੀ ਦੇ ਵਿੱਚ ਡਰਾਈਵਰ ਸੀ, ਦੋਨਾਂ ਜਣਿਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬੜੇ ਹੀ ਉਹ ਗੰਭੀਰ ਦੱਸੇ ਜਾ ਰਹੇ ਨੇ ਸੱਟਾਂ।